ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਅੱਜ ਪਹੁੰਚੇ?
Myself Hariom Thakur ji, President, Justice for All Organisation Punjab. ਸਾਡੀ ਟੀਮ ਲੰਬੇ ਅਰਸੇ ਤੋਂ ਨਸ਼ਾ ਕਰਨ ਵਾਲੇ ਨੌਜਵਾਨਾਂ ਦੇ ਇਲਾਜ ਦੇ ਵਿੱਚ ਔਰ ਲੋਕਾਂ ਨੂੰ ਜਾਗਰੂਕ ਕਰਨ ਵਿੱਚ ਕਈ ਅਲੱਗ-ਅਲੱਗ ਪ੍ਰਕਾਰ ਦੇ ਖੇਤਰਾਂ 'ਚ ਕੰਮ ਕਰ ਰਹੀ ਹੈ। ਸਾਡੇ ਸਲਮ ਏਰੀਆ ਦੇ ਵਿੱਚ ਕੰਮ ਕਰਨ ਵਾਲੀ ਇੱਕ ਟੀਮ ਨੇ ਨਸ਼ਾ ਤਸਕਰਾਂ ਦੇ ਵਿਰੁੱਧ ਜਦੋਂ ਮੁਹਿੰਮ ਛੇੜੀ ਤਾਂ ਇੱਕ ਵਿਅਕਤੀ ਨੂੰ 1 ਸਾਲ ਦੀ ਕੈਦ ਕੋਰਟ ਦੇ ਵਿੱਚੋਂ ਹੋਈ। ਹੁਣ ਉਸ ਵਿਅਕਤੀ ਨੇ ਕੁਝ ਪੁਲਿਸ ਅਫਸਰਾਂ ਦੇ ਨਾਲ ਸਾਜ਼ਬਾਜ਼ ਹੋ ਕੇ ਇੱਕ ਝੂਠਾ ਮੁਕੱਦਮਾ ਸਾਡੀ ਸੰਸਥਾ ਦੇ ਮੈਂਬਰ ਦੇ ਉੱਤੇ ਕਰਵਾ ਦਿੱਤਾ।
ਹਾਂ, ਜਿਹਦੇ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ।
ਜਿਸ ਵੱਲੋਂ ਉੱਥੇ ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰਵਾਈ ਜਾਂਦੀ ਹੈ, ਲੋਕਾਂ ਦਾ ਇਲਾਜ ਕਰਵਾਇਆ ਜਾਂਦਾ ਜਿਸ ਟੀਮ ਵੱਲੋਂ। ਪਰਚਾ ਦਰਜ ਕਰਨ ਵਾਲੇ ਅਧਿਕਾਰੀਆਂ ਨੂੰ ਉਹਨਾਂ ਨੇ ਆਪਣੇ ਘਰ ਦੇ ਕੈਮਰਿਆਂ ਦੀ ਰਿਕਾਰਡਿੰਗ ਪੇਸ਼ ਕਰਨ ਲਈ ਕਿਹਾ ਵੀ ਤੁਸੀਂ ਸਾਡੇ ਤੇ ਝੂਠਾ ਪਰਚਾ ਨਾ ਦਰਜ ਕਰੋ, ਸਾਡੇ ਕੈਮਰੇ ਲੱਗੇ, ਸਾਡੇ ਕੋਲ ਸਬੂਤ ਹੈ। ਬਿਨਾਂ ਉਹਨਾਂ ਦੀ ਸੁਣਵਾਈ ਤੋਂ ਉਹਨਾਂ ਤੇ ਕੇਸ ਰਜਿਸਟਰਡ ਹੋਇਆ। ਸਾਡੀ ਟੀਮ ਐਸਐਸਪੀ ਪਾਰਖ ਜੀ ਨੂੰ ਮਿਲੀ, ਉਹਨਾਂ ਨੇ ਇੱਕ ਇਨਕੁਆਇਰੀ ਡੀਐਸਪੀ ਸਿਟੀ 1 ਦੀ ਮਾਰਕ ਕਰਤੀ। ਬਕਾਇਦਾ ਪੈਨ ਡਰਾਈਵ ਉੱਥੇ ਪੇਸ਼ ਕੀਤੀ ਗਈ, ਮੁਹੱਲੇ ਦੇ ਲੋਕਾਂ ਨੇ ਸਟੇਟਮੈਂਟਸ ਦਿੱਤੀਆਂ। ਸ਼ਾਮ ਨੂੰ 6 ਵਜੇ ਤੱਕ ਇਨਕੁਆਇਰੀ ਚੱਲੀ। ਕਈ ਦਿਨ ਪ੍ਰੋਸੈਸ ਚੱਲਣ ਤੋਂ ਬਾਅਦ ਰਿਪੋਰਟ ਤਿਆਰ ਹੋ ਗਈ, ਇਕੱਲੇ ਸਾਈਨ ਸਾਨੂੰ ਕਿਹਾ ਗਿਆ ਕਿ ਹੋਣੇ ਬਾਕੀ ਹਨ। ਅਸੀਂ ਕੁਝ ਦਿਨਾਂ ਬਾਅਦ ਐਸਐਸਪੀ ਬਠਿੰਡਾ ਜੀ ਨੂੰ ਧੰਨਵਾਦ ਕਰਤਾ ਕਿ ਜੇ ਝੂਠਾ ਮੁਕੱਦਮਾ ਦਰਜ ਹੋਇਆ ਸੀ, ਜੋ ਕਿ ਤੱਥਾਂ ਦੇ ਆਧਾਰ ਤੇ ਤੁਸੀਂ ਵਾਚ ਕੇ ਜਿਹੜਾ ਤੁਹਾਡੀ ਟੀਮ ਨੇ ਕੰਮ ਕਰਕੇ ਉਹਨਾਂ ਨੂੰ ਖਤਮ ਕਰਤਾ, ਕਿਉਂਕਿ ਅਸੀਂ ਫੋਨ ਕਰਕੇ ਪੁੱਛਿਆ ਸੀ, ਉਹ ਕਹਿੰਦੇ ਤੁਹਾਡਾ ਕੇਸ ਅਸੀਂ ਖਤਮ ਕਰਤਾ। ਅਸੀਂ ਧੰਨਵਾਦ ਵੀ ਕਰਤਾ। ਜਦੋਂ ਥੋੜੇ ਦਿਨ ਪਹਿਲਾਂ ਅਸੀਂ ਸੰਬੰਧਿਤ ਅਧਿਕਾਰੀਆਂ ਨਾਲ ਥਾਣਾ ਕਨਾਲ 'ਚ ਬੈਠੇ ਸੀ ਔਰ ਵਰਧਮਾਨ ਚੌਂਕੀ ਮਿਲੇ, ਤਾਂ ਪਤਾ ਲੱਗਿਆ ਕਿ ਉਸ ਮੁਕੱਦਮੇ ਨੂੰ ਤਾਂ ਟੂ ਕੋਰਟ ਕਰ ਦਿੱਤਾ ਗਿਆ, ਜਿਹਦੀਆਂ ਕਿ ਬਕਾਇਦਾ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਤੁਸੀਂ ਸਟਿੰਗ ਆਪਰੇਸ਼ਨ ਕਰੋ, ਮੋਬਾਈਲ ਤੇ ਵੀਡੀਓਜ਼ ਬਣਾ ਲਓ, ਉਹਨੂੰ ਸਬੂਤ ਮੰਨਾਂਗੇ। ਤੇ ਸੀਸੀਟੀਵੀ ਫੁਟੇਜ ਜਿਹੜਾ ਕਿ ਇੰਨਾ ਸੋਲਿਡ ਪ੍ਰੂਫ ਹੈ, ਮੁਹੱਲੇ ਦੇ ਲੋਕਾਂ ਦੇ ਬਿਆਨ, ਉਹ ਸਾਰੇ ਗਾਇਬ ਕਰ ਦਿੱਤੇ ਗਏ। ਇਨਕੁਆਇਰੀ ਹੋਈ ਜਾਂ ਨਾ ਹੋਈ, ਰੱਬ ਜਾਣਦਾ ਹੈ। ਅਸੀਂ ਹੁਣ ਏਡੀਜੀਪੀ ਸਾਹਿਬ ਨੂੰ ਮਿਲੇ ਹਾਂ, ਐਸਐਸਪੀ ਮੈਮ ਨੂੰ ਉਹ ਇਨਕੁਆਇਰੀ ਮਾਰਕ ਹੋ ਚੁੱਕੀ ਹੈ, ਉਹਨਾਂ ਦੇ ਆਫਿਸ ਆਈ ਹੈ।
ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਔਰ ਐਸਐਸਪੀ ਮੈਮ ਨੂੰ, ਮੈਡਮ ਕੌਂਡਲ ਨੂੰ ਬੇਨਤੀ ਕਰਦੇ ਹਾਂ ਕਿ ਅਗਰ ਤੁਸੀਂ ਇਹਦੀ ਬਰੀਕੀ ਨਾਲ ਤਫਤੀਸ਼ ਕਰੋਗੇ ਤਾਂ ਡਰੱਗ ਮਾਫੀਆ, ਪੁਲਿਸ ਦੇ ਦਲਾਲ ਤੇ ਤਿੰਨ ਅਧਿਕਾਰੀਆਂ ਦਾ ਪਰਦਾਫਾਸ਼ ਹੋਏਗਾ। ਨੌਜਵਾਨ ਬੱਚਿਆਂ ਦੀ ਜ਼ਿੰਦਗੀ, ਸਾਡੇ ਤਾਂ ਚਲੋ ਇੱਕ ਟੀਮ ਹੈ, ਸਾਡੇ ਕੋਲ ਐਵੀਡੈਂਸ ਹੈਗੀ ਹੈ, ਅਸੀਂ ਇਹ ਲੜਾਈ ਲੜ ਲਾਂਗੇ, ਪਰ ਜਿਨ੍ਹਾਂ ਲੋਕਾਂ ਕੋਲ ਐਵੀਡੈਂਸ ਨਹੀਂ, 5-5 ਸਾਲ ਦੀ ਕੈਦ ਹੋਣੀ ਹੈ। ਨੌਜਵਾਨ ਬੱਚੇ ਤੇ ਪਰਚਾ ਹੋਇਆ ਹੈ, ਛੋਟਾ ਜਿਹਾ ਉਹਦਾ ਬੱਚਾ, ਕੀ ਉਹ ਸਾਰੀ ਜ਼ਿੰਦਗੀ ਹੁਣ ਕਚਹਿਰੀਆਂ 'ਚ ਹੀ ਰੁਲਦਾ ਰਹੇਗਾ? ਅਸੀਂ ਇਹ ਚਾਹੁੰਦੇ ਹਾਂ ਕਿ ਅੰਡਰ ਸੈਕਸ਼ਨ 173/8 ਕੋਰਟ ਦੇ ਵਿੱਚੋਂ ਦੁਬਾਰਾ ਇਨਕੁਆਇਰੀ ਲਈ ਜੱਜ ਸਾਹਿਬ ਤੋਂ ਪਰਮਿਸ਼ਨ ਲੈ ਕੇ ਇਸ ਦੇ ਵਿੱਚ ਜਿਹੜੇ ਲੋਕ ਰਲੇ ਹੈ ਡਰੱਗਸ ਤੇ ਗਲਤ ਅਨਸਰਾਂ ਦੇ ਨਾਲ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਝੂਠੇ ਪਰਚੇ ਨਹੀਂ ਹੋਣੇ ਚਾਹੀਦੇ। ਆ ਸਾਡੇ ਨਾਲ ਨੌਜਵਾਨ ਸਾਥੀ ਖੜੇ ਆ, ਇਹਨਾਂ ਦੇ ਬੇਟੇ ਤੇ ਥੋੜੇ ਦਿਨ ਪਹਿਲਾਂ ਮੁਕੱਦਮਾ ਦਰਜ ਹੋਇਆ, ਅਰੈਸਟ ਪਾ ਕੇ ਇੱਥੇ ਲਿਆਏ ਕੋਰਟ ਦੇ ਵਿੱਚ। ਅਸੀਂ ਦਵਾ ਦਵ ਪਹੁੰਚੇ ਸਾਰੀ ਟੀਮ, ਅਸੀਂ ਉਹਦੀ ਐਵੀਡੈਂਸ ਦਿੱਤੀ, ਕੋਰਟ ਦੇ ਵਿੱਚੋਂ ਵਾਪਸ ਲਿਜਾ ਕੇ ਮੁਕੱਦਮਾ ਖਾਰਜ ਕਰਕੇ ਉਹ ਮੁੰਡਾ ਸਾਨੂੰ ਵਾਪਸ ਕੀਤਾ। ਸਿਰਫ 22 ਸਾਲ ਦਾ ਸੀ। ਅਣਗਹਿਲੀਆਂ ਕਰਨ ਵਾਲੇ ਅਜਿਹੇ ਅਫਸਰਾਂ ਦੇ ਵਿਰੁੱਧ ਸਖਤ ਕਾਰਵਾਈ ਕਰਨ, ਲੋਕਾਂ ਨੂੰ ਸੁਰੱਖਿਅਤ ਕਰਨ। ਅੱਜ ਲੋਕ ਖਾਕੀ ਤੋਂ ਡਰ ਗਏ ਐ, ਖਾਕੀ ਤੋਂ ਡਰ ਗਏ ਐ, ਮਦਦ ਕਰਨ ਨੂੰ ਤਿਆਰ ਨਹੀਂ। ਸਾਡੀ 101 ਮੈਂਬਰਾਂ ਦੀ ਟੀਮ ਹੈ ਔਰ ਅਸੀਂ 20 ਸਾਲ ਤੋਂ ਕੰਮ ਕਰ ਰਹੇ ਹਾਂ। ਅੱਜ ਸਾਡਾ ਮਨੋਬਲ ਵੀ ਡਾਵਾਂ ਡੋਲ ਹੈ। ਤਾਂ ਸੀਨੀਅਰ ਅਧਿਕਾਰੀ ਅਤੇ ਮੁੱਖ ਮੰਤਰੀ ਸਾਹਿਬ, ਸਖਤ ਨੋਟਿਸ ਲਓ ਇਹਨਾਂ ਗੱਲਾਂ ਦਾ। ਬਠਿੰਡਾ ਦੇ ਇਸ ਕੇਸ ਨੂੰ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਐਸਐਸਪੀ ਬਠਿੰਡਾ ਵੱਲੋਂ।
ਮੇਰਾ ਨਾਮ ਹੈ ਈਸ਼ੂ ਗੋਇਲ ਹੈ ਜੀ।
ਕੀ ਨਾਮ ਹੈ?
ਪਹਿਲਾਂ ਪੁਰਾਣੀ ਰੰਜਿਸ਼ ਕਰਕੇ ਇਹਨਾਂ ਮੇਰੇ ਨਾਲ ਝੂਠਾ ਪਰਚਾ ਪਾਇਆ ਗਿਆ, ਠੀਕ ਹੈ। ਸਾਰੇ ਆਪਣੇ ਵੀਡੀਓ ਮਹੱਲੇ ਵਾਲੇ ਵੀ ਖੜੇ ਆ ਮੇਰੇ ਨਾਲ ਜੀ, ਠੀਕ ਹੈ, ਉਹ ਵੀ ਗਵਾਹੀਆਂ ਦਿੰਦੇ ਆ। ਉਸ ਦਿਨ ਮੈਂ ਬਾਹਰ ਵੀ ਨਹੀਂ ਆਇਆ ਸੀ, ਮੈਂ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ ਸੀ, ਠੀਕ ਹੈ ਨਾ। ਉਸ ਦੀ ਮੰਗ ਕਰਦਾ ਜੀ, ਸਾਰੇ ਮੈਨੂੰ ਇਨਸਾਫ ਵੀ ਮਿਲਣਾ ਚਾਹੀਦਾ ਜੀ, ਠੀਕ ਹੈ।
ਸਾਰੇ ਪੁਲਿਸ ਨੂੰ ਦਿੱਤੇ
ਸਾਰੇ ਪੁਲਿਸ, ਹਾਂਜੀ, ਸਬੂਤ ਵੀ ਦਿੱਤੇ ਸੀ ਉਹਨਾਂ ਨੇ ਸਾਰੇ ਸਬੂਤ, ਪਤਾ ਨਹੀਂ ਕੀ ਕੀਤਾ ਕੀ ਨਾ ਕੀਤਾ ਜੀ, ਮੇਰੇ ਤੇ ਫਿਰ ਵੀ ਝੂਠਾ ਪਰਚਾ ਪਾ ਦਿੱਤਾ ਜੀ।
ਕੀ ਸਬੂਤ ਦਿੱਤੇ ਸੀ?
ਪੈਨ ਡਰਾਈਵ ਵੀ ਦਿੱਤੀ ਸੀ, ਮਹੱਲੇ ਦੇ ਸਾਈਨ ਕਰਾਏ ਸੀ ਜੀ ਸਾਰੇ ਮਿਲ ਕੇ ਜੀ, ਉਹ ਸੀ ਜਿੱਥੇ ਕਹਿੰਦੇ ਉੱਥੇ ਬੁਲਾਇਆ ਉਹਨਾਂ ਨੇ ਜੀ, ਠੀਕ ਹੈ ਨਾ, ਸਾਨੂੰ ਫਿਰ ਵੀ ਉਹਨਾਂ ਨੇ ਪਰਚਾ ਪਾ ਦਿੱਤਾ ਜੀ।
ਜਿੱਥੇ ਦੀ ਉਹ ਗੱਲ ਕਰ ਰਹੇ ਹੋ, ਉੱਥੇ ਤੁਸੀਂ ਸੀਗੇ ਉਸ ਦਿਨ ਕਿ ਨਹੀਂ ਸੀ?
ਉਸ ਦਿਨ ਮੈਂ ਬਾਹਰ ਨਹੀਂ ਆਇਆ ਸੀ ਜੀ।
ਹਾਂਜੀ, ਕੀ ਨਾਮ ਹੈ ਬਾਈ?
ਮੇਰਾ ਨਾਮ ਪਰਮਿੰਦਰ ਸਿੰਘ ਜੀ।
ਕੀ ਮਾਮਲਾ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਮੇਰੇ ਬੱਚੇ ਤੇ ਜੀ ਝੂਠਾ ਕੇਸ ਪਾਤਾ ਸੀ ਜੀ।
ਹਾਂ, ਕਿਹਦੇ ਵੱਲੋਂ?
ਪੁਲਿਸ ਵੱਲੋਂ ਜੀ।
ਪੁਲਿਸ।
ਹਾਂਜੀ।
ਫਿਰ ਕੀ ਹੋਇਆ?
ਅਸੀਂ ਜਦੋਂ ਉਹਦੇ ਸਬੂਤ ਪੇਸ਼ ਕੀਤੇ ਜੀ, ਫਿਰ ਉਹਨਾਂ ਨੂੰ ਪਰਚਾ ਰੱਦ ਕਰਨਾ ਪਿਆ ਜੀ।
ਕਿੱਥੇ ਲੈ ਗਏ ਸੀ ਉਹਨੂੰ?
ਕੋਰਟ 'ਚ ਲੈ ਗਏ ਸੀ।
ਕੋਰਟ ਲੈ ਗਏ ਜੱਜ ਸਾਹਿਬ ਦੇ ਪੇਸ਼ ਕਰਨ ਵਾਸਤੇ?
ਹਾਂਜੀ। ਹਾਂ, ਜੱਜ ਸਾਹਿਬ ਦੇ ਪੇਸ਼ ਕਰਨਾ।
ਅੱਛਾ, ਪਰ ਜਦੋਂ ਤੁਸੀਂ ਸਬੂਤ ਦਿੱਤੇ ਉਹਨਾਂ ਨੂੰ?
ਹਾਂਜੀ, ਉਹਨਾਂ ਨੇ ਫਿਰ ਪਰਚਾ ਰੱਦ ਕੀਤਾ ਜੀ।
ਨਹੀਂ, ਕੀ ਸਬੂਤ ਕੀ ਸੀ ਤੁਹਾਡੇ ਕੋਲੇ?
ਸਾਡੇ ਕੋਲ ਸਾਰੇ ਸਬੂਤ ਸੀਗੇ ਜੀ।
ਨਹੀਂ, ਪੁਲਿਸ ਕੀ ਕਹਿ ਰਹੀ ਸੀ ਵੀ ਕਿਤੋਂ ਚੱਕਿਆ ਮੋਟਰਸਾਈਕਲ?
ਹਾਂਜੀ।
ਅੱਛਾ, ਤੇ ਉਹ ਬੇਟਾ ਫਿਰ ਉੱਥੇ ਹੈ ਨਹੀਂ ਸੀ ਉਸ ਟਾਈਮ?
ਬੇਟਾ ਹੈ ਨਹੀਂ ਸੀਗਾ, ਬੇਟਾ ਮੇਰੇ ਨਾਲ ਸੀ ਜੀ। ਅਸੀਂ ਕੰਮ ਕਰਦੇ ਜੀ, ਪੇਂਟ ਦਾ ਕੰਮ ਕਰਦੇ ਹਾਂ ਜੀ ਕੋਠੀਆਂ 'ਚ। ਮੈਂ ਉਹਨਾਂ ਨੂੰ ਫੁਟੇਜ ਦਿਖਾਈ ਜੀ ਸਾਰੀ।
ਫਿਰ ਪੁਲਿਸ ਨੇ ਪਰਚਾ ਖਾਰਜ ਕਰਤਾ?
ਹਾਂ। ਹਾਂਜੀ।
ਛੱਡਤਾ ਫਿਰ ਬੇਟੇ ਨੂੰ?
ਹਾਂਜੀ।
ਜੇ ਤੁਹਾਡੇ ਕੋਲ ਸਬੂਤ ਨਾ ਹੁੰਦੇ ਫਿਰ?
ਕੀ ਕਹਿਣਾ ਚਾਹੁੰਦੇ?
ਫਿਰ ਮੇਰਾ ਬੇਟਾ ਅੰਦਰ ਹੁੰਦਾ ਜੀ।
ਜ਼ਿੰਦਗੀ ਖਰਾਬ ਹੋ ਜਾਣੀ।
ਹਾਂਜੀ, ਜ਼ਿੰਦਗੀ ਖਰਾਬ ਹੁੰਦੀ ਜੀ।
ਇੱਕ ਸੰਸਥਾ ਬਣੀ ਹੈ ਜੀ, ਉਹ ਐਂਟੀ ਡਰੱਗ ਦੇ ਕੰਮ ਕਰਦੀ ਹੈ ਤੇ ਉਹਨਾਂ ਨੇ ਜੇ ਜਾਣਕਾਰੀ ਦਿੱਤੀ ਸੀ ਤੇ ਉਲਟਾ ਉਹਨਾਂ ਦੀ ਮਾਮਲਾ ਇੱਕ ਦਰਜ ਹੋਇਆ ਉਸ ਬਾਰੇ ਕੀ?
ਜੀ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਅੱਜ ਇਹ ਪਤਾ ਲੱਗਿਆ ਹੈ। ਇੱਕ ਮੈਂ ਆਪਣੇ ਕੰਸਰਨਡ ਪੁਲਿਸ ਸਟੇਸ਼ਨ ਤੋਂ ਵੀ ਵੈਰੀਫਾਈ ਕਰਾਂਗੀ ਔਰ ਜੇ ਸਾਡੇ ਵੱਲੋਂ ਵੀ ਕੋਈ ਇਹਦੇ 'ਚ ਕੁਤਾਹੀ ਹੈ ਤਾਂ ਜ਼ਰੂਰ ਅਸੀਂ ਐਕਸ਼ਨ ਲਵਾਂਗੇ, because sources ਨੂੰ ਮੈਨੂੰ ਨਹੀਂ ਲੱਗਦਾ ਕਿ ਬਿਲਕੁਲ ਜਿਵੇਂ ਤੁਸੀਂ ਦੱਸ ਰਹੇ ਹੋ ਇਹ ਗਲਤ ਲੱਗ ਰਿਹਾ, ਬਟ ਫਿਰ ਵੀ ਮੈਨੂੰ ਵੈਰੀਫਾਈ ਕਰਨਾ ਪਏਗਾ।
ਬਿਲਕੁਲ, ਇਹ ਇਲਜ਼ਾਮ ਵੀ ਲਾਏ ਕਿ ਪੁਲਿਸ ਦਾ ਕੋਈ ਕਰਮਚਾਰੀ ਸੀਗਾ ਤੇ ਸਾਨੂੰ ਬਾਹਰ ਕੱਢ ਕੇ ਉਸ ਤੋਂ ਬਾਅਦ ਉਹਨਾਂ ਨੇ ਪੇਮੈਂਟ ਵੀ ਉਹਨਾਂ ਤੋਂ ਲਈ ਦੂਸਰੀ ਪਾਰਟੀ ਤੋਂ ਸਾਡੇ ਨਾਲ।
ਜੀ, ਜ਼ਰੂਰ ਮੈਂ ਚੈੱਕ ਕਰਾਂਗੀ ਐਂਡ ਐਸ ਜੋ ਵੀ ਫੈਕਟਸ ਵੈਰੀਫਾਈ ਹੁੰਦੇ, ਉਹਦੇ ਅਕੋਰਡਿੰਗ ਅਸੀਂ ਐਕਸ਼ਨ ਲਵਾਂਗੇ।